ਭੈਣ ਚੋ ਕਿੱਥੇ ਸੱਟ ਗਿਆ ਜਹਾਜ਼ ਓਏ? ਤੇ ਕਰਨਾ ਕੀ ਆਪਾਂ ਯਾਰ?
ਤੈਨੂੰ ਨੀ ਦਿਖਦਾ? ਗੱਠੇ ਗੁੱਡਣੇ ਤੇ ਆਲੂ ਪੁੱਟਣੇ।
ਕੀ ਉਹ ਸਾਲਿਆ ਮੈਨੂੰ ਪਹਿਲਾਂ ਕਹਿੰਦਾ, ਮੈਂ ਕਹੀ ਚੱਕ ਲਿਆ, ਮੈਂ ਔਖਾ ਹੋ ਜਾਣਾ ਯਾਰ। ਆ
ਗੋਲੀਆਂ ਗੋਲੀਆਂ ਕਿਉਂ ਦਿੱਤੀਆਂ? ਬੰਦੂਕ ਕਿਉਂ ਦਿੱਤੀ? ਗੋਲੀ ਮਾਰ, ਛੇਕ ਹੋ ਜਾਣਾ। ਤੇ ਗੋਲੀ
ਇਹ ਬੰਦੂਕ ਚ ਗੋਲੀ ਤਾਂ ਹੈ ਨਹੀਂ ਗੀ, ਗੋਲੀ ਤਾਂ ਕਿੱਦਾਂ ਕਰੀਏ ਯਾਰ?
ਬੰਦੇ ਮਾਰ ਕੇ ਲੁੱਟਣੀਆਂ ਪੈਣੀਆਂ ਉਸਤਾਦ।
ਭੈਣ ਚੋਦਾ ਜੇ ਲੁੱਟ ਖੋਹ ਦਾ ਕੇਸ ਪੈ ਗਿਆ।
ਕੋਈ ਨੀ, ਦੇਖ ਲਾਂਗੇ।
ਉਹ ਤੇਰੀ ਭੈਣ ਤੂੰ ਫਸਾਤਾ ਮੈਨੂੰ ਓਏ।
ਉਹ ਨਾ ਨਾ ਫਸਾਇਆ ਕਾਹਦਾ ਬੰਦੇ।
ਉਹ ਖੰਘ ਦੀ ਦਵਾਈ ਕਿੱਥੇ ਮਿਲਣੀ? ਮੈਡੀਕਲ ਕਿੱਥੇ ਇੱਥੇ?
ਉਹ ਗੇਮ ਚ ਆ ਤੂੰ ਚਾਵਲਾ।
ਦਵਾਈ ਨਹੀਂ ਮਿਲਣੀ?
ਨਹੀਂ, ਬੰਦੇ ਮਾਰ ਕੇ ਲੁੱਟ।
ਭੈਣ ਚ ਸਸਤੀ ਗੇਮ ਸਾਲੀ।
ਇੱਥੇ ਗੇ- ਦਵਾਈ ਨਹੀਂ ਹੁੰਦੀ ਆ, ਬੈਂਡੇਜ ਹੁੰਦੀ ਆ। ਚਾਵਲ ਸਾਲਾ। ਉਹ ਬੰਦੇ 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 ਬੰਦੇ।
ਸਾਰੇ ਬੰਦੇ ਪਾਏ ਆ, ਕੋਈ ਜਨਾਨੀ ਪਾਈ ਹੀ ਨਹੀਂ ਇਹਨਾਂ ਨੇ।
ਉਹ ਤੂੰ ਗੇਮ ਖੇਡ ਲਾ, ਜਨਾਨੀ ਦਾ ਚੱਕਿਆ। ਜਨਾਨੀ ਤੋਂ ਕਿਆ ਕਰਾਉਣਾ ਤੂੰ?
ਉਹ ਤੇਰੀ ਭੈਣ ਨੂੰ ਗੋਲੀ ਮਾਰੀ ਓਏ।
ਤੇ ਤੂੰ ਵੀ ਮਾਰ, ਤੂੰ ਅੰਬ ਫੜ ਲੈ।
ਆ ਮੇਰੇ ਕੋ ਹੈ ਹੀ ਨਹੀਂ, ਮੈਂ ਭੈਣ ਚੋ ਥੁੱਕ ਛੱਡ ਦਵਾਂ ਉਹਨਾਂ ਦੇ।
ਨੇੜ ਹੈਗਾ, ਨੇੜ?
ਹੈ?
ਨੇੜ ਗ੍ਰਨੇਡ।
ਨੇੜ ਕੀ ਹੁੰਦਾ?
ਉਹ ਗ੍ਰਨੇਡ।
ਉਹਦਾ ਖਰਬੂਜੇ ਵਰਗਾ ਹੁੰਦਾ।
ਉਹ ਬੰਬ ਸਾਲਿਆ।
ਬੰਬ?
ਹਾਂ।
ਕੁੜੀ ਭੈਣ ਚੋ ਹੈ ਹੀ ਨਹੀਂ, ਬੰਬ ਕਿਹਨੂੰ ਕੰਮਾਂ ਇੱਥੇ ਮੈਂ?
ਉਹ ਭਰਾਵਾ ਹੈ ਜੀ ਤੇਰੇ ਕੋ ਲੱਫੜ ਖਾਣੇ ਤੂੰ ਜਾਂ ਮਰੀ ਚੱਲ, ਮੈਂ ਤਾਂ ਭੱਜਣ ਲੱਗਾ ਇੱਥੋਂ।
ਕੀ ਆ? ਉਹ ਭੈਣ ਚੋ ਓਏ, ਉਹ ਦੇ ਕੁੜੀ ਕੱਪੜੇ ਬਦਲਦੀ ਪਈ ਓਏ।
ਕੀ ਹੋ ਗਿਆ?
ਓਏ ਸਕੋਪ ਦੇ ਮਾੜਿਆ ਅੱਗਾਂ ਦਾ ਸਕੋਪ ਦੇ।
ਗੰਨ ਫੜ ਲਾ, ਸੋਚ ਨਹੀਂ ਦੇਣਾ ਹੁੰਦਾ ਪੁੱਤ।
ਅੱਛਾ, ਉਹ ਤੇਰੀ ਭੈਣ ਨੂੰ ਤਾਂ ਬੰਦਾ ਓਏ।
ਤੇ ਮਾਰ, ਕਿਆ ਕਰਦਾ?
ਨਹੀਂ, ਮੈਂ ਯਾਰ ਪਾਪ ਨਹੀਂ ਲੈਣਾ ਕਿਸੇ ਨੂੰ ਮਾਰ ਕੇ।
ਉਹ ਗੇਮ ਖੇਡਦਾ ਤੂੰ, ਪਾਪ ਲੱਫੜ ਨਾ ਖਾ ਲਈ ਐਵੇਂ।
ਉਹ
ਉਹ ਇੱਕ ਤਾਂ ਭੈਣ ਚ ਤੈਨੂੰ ਫੋਨ ਕੀ ਨਹੀਂ ਫੜਾਇਆ? ਉਹ ਬੰਦਾ ਲੱਭਾ ਵੀ ਲਿਆ।
ਤੈਨੂੰ ਕਿੰਨੀ ਵਾਰ ਕਿਹਾ ਨਹਾ ਕੇ ਆਇਆ ਕਰ ਗੇਮ 'ਚ।
ਹਾਂ।
ਬੰਦਾ ਛੱਡ ਭੈਣ ਚੋ, ਇੱਥੇ ਦਾ ਸਾਲਿਆ ਕੋਈ ਤੇਰੀ ਮੁਸ਼ਕ ਨਾਲ ਕੀੜਾ ਨਹੀਂ ਲੱਗਦਾ ਪਿਆ ਕਿਤੇ।
ਮਾਰ ਸਾਲਾ ਗ੍ਰਨੇਡ ਸਿੱਟ ਮੈਂ ਤਾਂ।
ਤੇਰੀ ਭੈਣ ਨੂੰ ਉਹ ਬਚਾ ਲਾ ਸਾਲਿਆ, ਮਰ ਚੱਲਾ ਮੈਂ।
ਫੜ ਲਾ, ਆਲੇ ਦੁਆਲੇ ਬੰਦੇ ਦੇਖ ਲੈਣ ਦੇ ਸਾਲਿਆ।
ਸਾਲਿਆ ਬੰਦੇ ਦੀ ਤੂੰ ਹੀ ਮਾਰੀ ਜਾਂਦਾ।
ਲਿਆ ਲਿਆ ਛੇਤੀ ਕਰ।
ਠੀਕ ਆ ਨਹੀਂ ਓਏ, ਉਹ ਦਵਾਈ ਦੇ ਦੇ, ਉਹ ਦਵਾਈ ਦੇ ਦੇ ਓਏ, ਲਾਤਾ ਸਾਲਿਆ ਤੇਰੀ ਭੈਣ।
ਚੁੱਪ ਕਰ ਚੁੱਪ। ਬਸ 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 ਬਸ, ਹੋ ਗਿਆ ਭਾਈ, ਹੋ ਜਾ ਖੜਾ, ਹੋ ਜਾ ਖੜਾ, ਖੜਾ ਹੋ ਜਾ।
ਇਹ ਬਾਰੀ ਸਾਲਾ ਲੋਕਾਂ ਨੇ ਕਿ ਤੂੰ ਹੀ ਮਾਰੀ ਜਾਂਦਾ ਮੈਨੂੰ ਓਏ।
ਹੂੰ।
ਰਸ਼ੀਆ, ਉਹਦੇ ਕੁੜੀ ਮੁੰਡਾ ਖੜੇ ਓਏ, ਉਹ ਉਹਦੇ ਪੂਲ ਦੇ ਉੱਤੇ।
ਕਿੱਥੇ? ਤੇ ਮੈਂ ਕਿਹੜਾ ਕਿਹਾ ਹਸਪਤਾਲ ਦੇ ਉੱਤੇ ਆ।
ਹਾਂ, ਉਹਦੇ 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 ਉਹਦੇ।
ਚਲੀਏ ਫਿਰ, ਚਲੀਏ।
ਯਾਰ ਇੱਕ ਮਿੰਟ, ਤੂਲ ਵੀ ਨਹੀਂ ਜਾਂਦਾ। ਹੱਥ ਜੋੜਦਾ ਰਿਸ਼ੀ ਓਏ।
ਕੁੜੀ ਮੂਹਰੇ ਜੋੜਦਾ ਹਨਾ।
ਆ ਤੇ ਸਾਡੇ ਯਾਰ ਆਪਾਂ ਕੀ ਲੈਣਾ ਹੋਊਗਾ ਨਾ।
ਤੂੰ ਪ੍ਰਸ਼ਾਦ ਦੇਣਾ, ਚੱਲ ਆਪਾਂ ਮਾਰੀਏ ਜਾ ਕੇ। ਆ ਜਾ ਆ ਜਾ ਆ ਜਾ, ਤੂੰ ਆ ਜਾ, ਮਾਸੀ ਦਾ ਮੁੰਡਾ ਨਹੀਂ ਹੈਗਾ ਤੇਰੀ ਦਾ, ਆ ਜਾ।
ਸਵਾਦੇ ਬੜਾ ਰਿਹਾ ਦੇਖਣ ਦਾ।
ਉਹ ਨਾ ਤੂੰ ਸਵਾਲ, ਉਹ ਭਰਾਵਾ ਬੰਦੇ ਮਾਰਨੇ, ਗੋਲੀ ਵੱਜਣੀ ਆ, ਆ ਜਾ।
ਹਾਂ, ਉਹ ਤੇਰੀ ਭੈਣ ਨੂੰ ਮਾਰਤੀ ਉਹ ਗਈ ਸਾਲੇ।
ਆ ਜਾ। ਮੈਂ ਭੱਜਾ ਲਿਆ ਤੈਨੂੰ ਰਿਵਾਈਵ ਕਰ। ਗੋਲੀ ਵੱਜੀ ਹੈ ਨਾ।
ਚੱਲ ਔਖਾ ਹੀ ਆ ਓਏ। ਉਹ ਮੋਟਰਸਾਈਕਲ ਉਹ ਸਿਟੀ ਹੰਡਰਡ ਤੇ ਉਹਦੀ ਤਾਂ ਐਵਰੇਜ ਬਹੁਤ ਹੋਣੀ ਆ ਓਏ।
ਤੈਨੂੰ ਚਲਾਣੇ ਆਂਦਾ? ਤੈਨੂੰ ਆਂਦਾ? ਪਹਿਲਾਂ ਤੂੰ ਦੱਸ।
ਨਹੀਂ, ਮੈਨੂੰ ਤਾਂ ਨਹੀਂ ਆਉਂਦਾ ਹੈਗਾ।
ਚੱਲ ਕੋਈ ਨਾ, ਚਲਾ ਇਹਦੇ ਗੱਲ ਛੱਡ ਤੇ ਰੋਕ ਲੈ।
ਧੱਕਾ ਲਾ ਲਾ ਸਾਲਾ, ਧੱਕਾ ਲਾ, ਧੱਕਾ ਲਾ।
ਉਹ ਗੱਲ ਸੁਣ ਓਏ।
ਹਾਂ।
ਸਾਲਿਆ।
ਹਾਂ ਹਾਂ।
ਇਹਨੂੰ ਬਾਹਰ ਲੈ ਚਲੀਏ।
ਬਾਹਰ ਕਿਉਂ? ਬਾਹਰ ਸਰਕਸ ਲੱਗੀ ਆ?
ਉਹ ਨਹੀਂ, ਵੇਚਾਂਗੇ ਇਹਨੂੰ।
ਉਹ ਭਰਾਵਾ, ਗੇਮ ਚ ਆ, ਤੂੰ ਹਿੱਲ ਪਈ ਵਾ।
ਗੇਮ ਚ ਬਾਹਰ ਨਹੀਂ ਜਾਂਦਾ ਇਹ?
ਨਹੀਂ ਨਹੀਂ।
ਪੱਕਾ?
ਉਹ ਨਹੀਂ ਜਾਂਦਾ ਬਾਹਰ, ਡੈਡੀ ਛੱਡ ਕੇ ਗਿਆ ਸੀ ਤੇਰਾ।
ਮੈਂ ਧੱਕਾ ਲਾਈ ਜਾਂਦਾ, ਐਵੇਂ ਧੱਕੇ ਲਵਾਈ ਜਾਂਦਾ ਮੇਰੇ ਕੋਲ ਹੈਂ। ਹੈਂ?
ਉੱਥੇ ਉੱਥੇ ਤਾਂ ਜਾਣਾ ਹੀ ਆ ਹੁਣ।
ਕਿੱਥੇ ਜਾਣਾ ਆ?
ਉੱਥੇ ਜਿੱਥੇ ਮੁੰਡਾ ਕੁੜੀ ਆ।
ਤੈਨੂੰ ਚਲਾਣੇ ਨਹੀਂ ਆਉਂਦਾ, ਤੈਨੂੰ ਵੀ ਨਹੀਂ ਆਉਂਦਾ, ਕਰਿਆ ਕਿੱਦਾਂ ਜਾਣਾ ਇਹਨੇ?
ਤੇ ਤੁਰ ਕੇ ਚੱਲ।
ਓਏ ਹੋਏ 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 ਹੋਏ!
ਕੀ?
ਓ ਰਿਸ਼ੀ ਓਏ।
ਹਾਂ।
ਉਹ ਸਾਲਿਆ, ਇਹ ਪਬਜੀ ਚ ਵਿਸਾਖੀ ਮਨਾਉਂਦੇ ਆ?
ਹਾਂ। ਨਾ ਯਾਰ।
ਹੈਂ, ਕਣਕ ਕੱਢੀ ਹੋਈ ਆ।
ਚੱਲ ਛੱਡ ਗੇਮ ਨੂੰ, ਆਪਾਂ ਛਿੱਟੇ ਚੁੱਕਦੇ ਆਂ।
ਛਿੱਟੇ ਚੁਗਣੇ ਆ?
ਆਹੋ।
ਹੁਣ ਮੈਂ ਬੋਰੀ ਲੈ ਕੇ ਨਹੀਂ ਆਇਆ ਓਏ।
ਭਰਾਵਾ, ਗੇਮ ਆ, ਤੂੰ ਕਿਹੜਾ ਘਰੇ ਲੈ ਆਣੇ ਆ, ਉਦਾਂ ਛਿੱਟੇ ਚੁੱਕਦੇ ਆ।
ਮਤਲਬ ਤੇ ਘਰ ਨਹੀਂ ਲਿਜਾ ਸਕਦੇ?
ਨਹੀਂ।
ਇਹ ਫਿਰ ਇਹ ਲਿਜਾ ਕੇ ਲਿਜਾ ਕੇ ਕੀ ਕਰਨੇ ਆ? ਇਹ ਲਿਜਾ ਕੇ ਕੀ ਕਰਨੇ ਆ, ਹੈਂ?
ਯਾਰ, ਵੇਚ ਕੇ ਪੈਸੇ ਲਵਾਂਗੇ ਗੇਮ ਚ।
ਮੇਰੀ ਗੱਲ ਸੁਣ।
ਹਾਂ।
ਤੂੰ ਮੈਨੂੰ ਕਾਦਾ ਗੇਮ ਚ ਲੈ ਕੇ ਆਇਆ?
ਹੋ ਗਿਆ।
ਸਾਲਾ ਮੈਨੂੰ ਇੱਕ ਬੰਦਾ ਨਹੀਂ ਦਿਖਿਆ ਤੇਰੇ ਤੋਂ ਇਲਾਵਾ।
ਅੱਛਾ।
ਹੈਂ, ਤੇਰਾ ਮੂੰਹ ਦੇਖ ਦੇਖ ਕੇ ਮੇਰਾ ਦਿਲ, ਹਾਏ ਓ ਰਿਸ਼ੀ, ਥੱਕ ਗਿਆ ਓਏ ਮੈਂ, ਔਖਾ ਹੀ ਆ ਓਏ। ਇੱਕ ਤਾਂ ਭੈਣ ਚੋਈ ਡਿੱਗੀ ਜਾਂਦਾ। ਉਹ ਗੱਲ ਕੀ ਹੈ ਤੈਨੂੰ? ਚਿਕਨ ਡਿਨਰ ਉਹ ਸਾਲੇ ਦਿੱਤਾ ਕੀ ਆ ਧੁੱਪ ਤੋਂ ਇਲਾਵਾ? ਉਹ ਕਣਕ ਦੀ ਬੋਰੀ ਦੇ ਦੋ। ਉਹ ਮੈਂ ਵੈਜੀਟੇਰੀਅਨ, ਚਿਕਨ ਨਹੀਂ ਖਾਂਦਾ। ਆ ਕੋਈ ਸੁਣਦਾ ਹੀ ਨਹੀਂ ਪਿਆ ਓਏ। ਚਿਕਨ ਡਿਨਰ ਕੀ ਹੁੰਦਾ ਯਾਰ?